ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਆਪਣੀ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਜਰਸੀ ਲੈ ਕੇ ਆਇਆ ਪੰਜਾਬ ਵਾਲੀ, ਕਾਫੀ ਕਲਰ ਚ ਆ ਗਈ ਤੇ ਪਹਿਲਾ ਸੂਆ ਸੂੰਦੀ ਹੈ ਬਾਈ ਜੀ। ਸੂਣ ਦੇ ਵਿੱਚ ਇਹਦੇ 8 ਤੋਂ 9 ਦਿਨ ਬਾਕੀ ਪਏ ਆ ਤੇ ਮੂੰਹ ਤੋਂ ਵੀਰ ਜੀ ਦੋ ਦੰਦ ਆ ਵੱਛੀ ਗਈ, ਕੱਦ ਕਾਠ ਫੁੱਲ ਹੈਗਾ। ਫੇਸ ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ ਬਹੁਤ ਸੋਹਣੀ ਆ, ਮੱਥੇ ਤੇ ਦੇਖ ਲਓ, ਮੱਥੇ 'ਚ ਟੋਆ। ਜੇ ਗੱਲ ਕਰੀਏ ਥਣ ਦੀ, ਥਣ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਕੱਦ ਕਾਠ ਪੂਰਾ ਫੁੱਲ ਆ ਬਾਈ ਜੀ, ਕੋਈ ਛੋਟੀ ਵੈੜ ਨਹੀਂ ਹੈਗੀ ਇਹ। ਤੇ ਬਾਕੀ ਅਡਰ ਦੇਖ ਸਕਦੇ, ਥਣ ਬਹੁਤ ਸੋਹਣਾ, ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ, ਪੂਰਾ ਵਧੀਆ ਮੋਟਾ ਥਣ ਲੱਗਿਆ ਤੇ ਸਵੈਲਿੰਗ ਪਾਉਣੀ ਸ਼ੁਰੂ ਕਰਤੀ ਤੇ 7-8 ਦਿਨਾਂ ਅਡਰ ਇਹਨੇ ਹੋਰ ਵੀ ਕਰਮ ਵਾਲੀ ਨੇ ਵਧੀਆ ਸੋਹਣਾ ਤਿਆਰ ਕਰਕੇ ਸੂਣਾ। ਤੇ ਪਹਿਲੇ ਸੂਏ ਸੂੰਦੀ ਹੈ ਬਾਈ ਜੀ। ਦੁੱਧ ਬਾਈ ਜੀ ਮੌਜ ਨਾਲ ਮੰਨ ਕੇ ਚੱਲੋ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਕੱਦ ਕਾਠ ਪੂਰਾ ਵਧੀਆ ਹੈਗਾ, ਫੇਸ ਬਿਊਟੀ ਚੈੱਕ ਕਰ ਲਓ, ਬਾਕੀ ਬਰੀਕੀ ਵਾਲੀ ਵੈੜ ਹੈਗੀ ਤੇ ਦੁੱਧ ਮੌਜ ਨਾਲ 17-18 ਕਿਲੋ ਪਾ ਦੂਗੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੀ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼। ਤੇ ਰੂਟੀਨ ਦੇ ਵਿੱਚ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ।